ਸੰਯੁਕਤ ਕਿਸਾਨ ਮੋਰਚੇ ਮਤਲਬ ਕਿ ਐਸਕੇਐਮ ਨਾਲੋਂ ਸੂਬੇ ਦੀ ਸੱਤਾ ਧਿਰ ਆਮ ਆਦਮੀ ਪਾਰਟੀ ਨੇ ਦੂਰੀ ਵਧਾ ਲਈ ਹੈ। ਦੂਜੇ ਬੰਨੇ ਖੱਬੇ ਪੱਖੀ ਮਹਾਜ ਦੀਆਂ ਧਿਰਾਂ ਐਸਕੇਐਮ ਨਾਲ ਮੁੜ ਘਿਓ ਖਿਚੜੀ ਹੋ ਗਈਆਂ ਨੇ। ਅਸਲ ਦੇ ਵਿੱਚ ਐਸਕੇਐਮ ਨੇ ਕਿਸਾਨੀ ਮੰਗਾਂ ਤੇ ਮਸਲਿਆਂ ਨਾਲ ਸੰਬੰਧਿਤ ਅਗਲੀ ਰਾਏ ਬਣਾਉਣ ਲਈ, ਅਗਲਾ ਰਾਏ ਮਸ਼ਵਰਾ ਘੜਨ ਲਈ ਅੱਜ ਚੰਡੀਗੜ੍ਹ ਦੇ ਵਿੱਚ ਆਲ ਪਾਰਟੀਜ਼ ਦੀ ਬੈਠਕ ਸੱਦੀ ਸੀ, ਜਿਸ ਦੇ ਵਿੱਚ ਸੱਤਾ ਧਿਰ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਬਿਲਕੁਲ ਵੀ ਹਾਜ਼ਰ ਨਹੀਂ ਹੋਏ, ਜਦੋਂ ਕਿ ਵਿਰੋਧੀ ਧਿਰ ਕਾਂਗਰਸ ਦੇ ਨੁਮਾਇੰਦੇ ਭਾਵੇਂ ਹਾਜ਼ਰ ਹੋਏ, ਉਦੋਂ ਤੱਕ ਅੱਧਿਓਂ ਵੱਧ ਜਿਹੜੀ ਇਹ ਬੈਠਕ ਉਹ ਗੁਜ਼ਰ ਚੁੱਕੀ ਸੀ, ਉਹਦਾ ਸਿਲਸਿਲਾ ਕਾਫੀ ਅੱਗੇ ਵੱਧ ਚੁੱਕਾ ਸੀ। ਉਂਝ ਇਸ ਜਿਹੜੀ ਆਲ ਪਾਰਟੀਜ਼ ਦੀ ਬੈਠਕ ਦੇ ਵਿੱਚ ਅਕਾਲੀ ਦਲ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਧਿਰ, ਜਾਂ ਜਿਹਨੂੰ ਪੰਜ ਮੈਂਬਰੀ ਧਿਰ ਕਿਹਾ ਜਾਂਦਾ ਹੈ, ਉਹਦੇ ਨੁਮਾਇੰਦੇ ਵੀ ਸ਼ਾਮਲ ਹੋਏ। ਦਰਜਨ ਦੇ ਕਰੀਬ ਪਾਰਟੀਆਂ ਸ਼ਾਮਲ ਹੋਈਆਂ ਦੱਸੀਆਂ ਜਾ ਰਹੀਆਂ ਨੇ। ਤੇ ਜਿਹੜੀ ਵੱਡੀ ਗੱਲ ਇਸ ਮਾਮਲੇ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਈ ਹੈ ਕਿ ਸੱਤਾ ਧਿਰ ਇਸ ਬੈਠਕ ਤੋਂ ਦੂਰ ਰਹੀ ਤੇ ਵਿਰੋਧੀ ਧਿਰ ਵੀ ਉਦੋਂ ਪਹੁੰਚੀ ਜਦੋਂ ਬੈਠਕ ਦਾ ਸਿਲਸਿਲਾ ਕਾਫੀ ਗੁਜ਼ਰ ਚੁੱਕਾ ਸੀ। ਖੈਰ, ਇਸ ਅੱਜ ਦੇ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਸਹਿਯੋਗ ਵਜੋਂ ਸਾਡੇ ਨਾਲ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਭਗਵੰਤ ਸਿੰਘ ਜੀ ਤੋਂ ਜਾਣਨਾ ਚਾਹੁੰਦੇ ਹਾਂ ਕਿ ਅੱਜ ਦੀ ਬੈਠਕ ਦਾ ਜਿਹੜਾ ਇਹ ਤਰੀਕਾ ਕਿਵੇਂ ਰਿਹਾ, ਕਿ ਕੁਝ ਨੁਮਾਇੰਦੇ ਬੜੀ ਦੇਰ ਨਾਲ ਪਹੁੰਚੇ ਹੈ, ਕੁਝ ਪਹੁੰਚੇ ਹੀ ਨਹੀਂ, ਅਜਿਹਾ ਸਾਰਾ ਕੁਝ। ਸਾਡੇ ਨਾਲ ਜੁੜ ਰਿਹਾ ਹੈ ਡਾਕਟਰ ਭਗਵੰਤ ਸਿੰਘ ਜੀ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਅੱਜ ਦੇਖੋ ਐਸਕੇਐਮ ਨੇ ਨਾ ਸਰਬਦਲੀ ਮੀਟਿੰਗ ਬੁਲਾਈ ਸੀਗੀ 11 ਵਜੇ ਕਿਸਾਨ ਭਵਨ ਦੇ ਵਿੱਚ, ਸਰਬਦਲੀ ਮੀਟਿੰਗ ਸੀ।
ਜੀ ਜੀ
ਉਹ ਲੇਟ ਸ਼ੁਰੂ ਹੋਈ, 11:30 ਵਜੇ ਸ਼ੁਰੂ ਹੋਈ, ਪਰ ਇਹਦੀ ਇੱਕ ਵੱਖਰੀ ਜਿਹੜੀ ਇਸ ਮੀਟਿੰਗ ਦਾ ਜਿਹੜਾ ਸਰਬਦਲੀ ਮੀਟਿੰਗ ਹੈ, ਇਹਦਾ ਇੱਕ ਵੱਖਰਾ ਜਿਹੜਾ ਪਹਿਲੂ ਇਹ ਸਾਹਮਣੇ ਆਇਆ ਵੀ ਨਾ ਤਾਂ ਹੁਕਮਰਾਨ ਪਾਰਟੀ ਦਾ ਕੋਈ ਨੁਮਾਇੰਦਾ ਉੱਥੇ ਪਹੁੰਚਿਆ ਤੇ ਜਿਹੜੇ ਕਾਂਗਰਸ ਪਾਰਟੀ ਦੇ ਵਿਰੋਧੀ ਧਿਰ ਹੈ, ਜਿਹੜੀ ਪੰਜਾਬ ਦੇ ਵਿੱਚ ਮੁੱਖ ਵਿਰੋਧੀ ਧਿਰ ਹੈ, ਉਹ ਵੀ ਉਹਨਾਂ ਦੇ ਨੁਮਾਇੰਦੇ ਵੀ 1 ਵਜੇ ਦੇ ਲਾਗੇ ਚਾਗੇ ਪਹੁੰਚੇ ਨੇ।
ਜੀ ਜੀ ਜੀ।
ਜਦੋਂ ਤੱਕ ਮਤਲਬ ਪੌਣੀ ਮੀਟਿੰਗ ਦੇਖੋ ਹੁਣ 11:30 ਤੋਂ ਸ਼ੁਰੂ ਹੋਈ ਹੋਈ 12:45 ਦੇ ਕਰੀਬ ਪਹੁੰਚਦੇ ਨੇ ਬੰਦੇ, ਤਾਂ ਉਦੋਂ ਤੱਕ ਉਹ ਕਾਫੀ ਖਤਮ ਹੋ ਚੁੱਕੀ ਸੀ।
ਹੂੰ
ਤੇ ਇਹਦੇ ਤੋਂ ਇਹ ਲੱਗਦਾ ਵੀ ਇਹ ਪਾਰਟੀਆਂ, ਰੂਲਿੰਗ ਪਾਰਟੀ ਅਤੇ ਆਪੋਜੀਸ਼ਨ ਪਾਰਟੀ, ਇਹ ਇੱਕ ਐਸਕੇਐਮ ਦੇ ਮਸਲਿਆਂ ਬਾਰੇ ਜਾਂ ਐਸਕੇਐਮ ਬਾਰੇ ਇੰਨੀਆਂ ਗੈਰ ਸੰਵੇਦਨਸ਼ੀਲ ਜਾਂ ਗੈਰ ਸੰਜੀਦਾ ਕਿਉਂ ਹੋ ਗਈਆਂ, ਇਹ ਇਸ ਨੂੰ ਸਮਝਣ ਦੀ ਜ਼ਰੂਰਤ ਹੈ।
ਹੂੰ
ਕਿਉਂਕਿ ਜਦੋਂ ਜੇ ਆਪਾਂ ਦੇਖੀਏ ਤਾਂ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਦਿੱਲੀ ਵਾਲਾ, ਉਸ ਵੇਲੇ ਜਦੋਂ ਕਿ ਕਿਸਾਨ ਐਸਕੇਐਮ ਨੇ ਕਿਹਾ ਸੀ ਵੀ ਅਸੀਂ ਪੋਲੀਟੀਕਲ ਪਾਰਟੀਆਂ ਨੂੰ ਕਿਸੇ ਨੂੰ ਉਹ ਨਹੀਂ ਕਰਾਂਗੇ, ਉਹਨਾਂ ਨੂੰ ਬੁਲਾਉਂਦੇ ਨਹੀਂ ਸੀਗੇ ਤੇ ਉਹਨਾਂ ਨੂੰ ਸ਼ਾਮਲ ਹੋਣ ਦਾ, ਪਰੰਤੂ ਉਸ ਵੇਲੇ ਸਾਰੀਆਂ ਪੋਲੀਟੀਕਲ ਪਾਰਟੀਆਂ, ਸਾਰੀਆਂ ਰਾਜਸੀ ਪਾਰਟੀਆਂ ਆਪਣੇ ਆਪ ਨੂੰ ਇੱਕ ਦੂਜੇ ਤੋਂ ਅੱਗੇ ਲੰਘਣ ਲਈ ਤਿਆਰ ਸੀ।
ਜੀ ਜੀ
ਉਹ ਕਿਸਾਨਾਂ ਦੇ ਪ੍ਰਤੀ, ਕਿਸਾਨ ਅੰਦੋਲਨ ਪ੍ਰਤੀ ਹਰ ਪੱਖ ਤੋਂ ਉਹ ਚਾਹੁੰਦੇ ਸੀ। ਇਹ ਵੀ ਤੁਹਾਨੂੰ ਪਤਾ ਹੋਊਗਾ ਬਈ ਉਦੋਂ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਸਰਦਾਰ ਰਵਨੀਤ ਸਿੰਘ ਬਿੱਟੂ ਜਿਹੜੇ ਕਿ ਕਿਸਾਨ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਤੇ ਉਹਨਾਂ ਨੂੰ ਸ਼ਾਮਲ ਹੋਣ ਤੋਂ ਰੋਕਦੇ ਸੀ, ਜਾਂ ਹੋਰ ਵੀ ਇਸ ਤਰ੍ਹਾਂ ਦਾ ਬਹੁਤ ਕੁਝ ਦੂਜੀਆਂ ਪਾਰਟੀਆਂ ਦੇ।
ਬਲਕਿ ਡਾਕਟਰ ਸਾਹਿਬ, ਅੱਜ ਕੇਂਦਰੀ ਹੁਕਮਰਾਨ ਧਿਰ ਭਾਜਪਾ ਦੇ ਨੁਮਾਇੰਦੇ ਜ਼ਰੂਰ ਪਹੁੰਚੇ ਆ ਸਮੇਂ ਸਿਰ ਬੈਠਕ ਦੇ ਵਿੱਚ। ਜੀ
ਹਾਂ, ਪਰ ਇਹ ਆਪਾਂ ਗੱਲ ਪੰਜਾਬ ਦੇ ਪਰਸਪੈਕਟਿਵ ਦੀ ਜੇ ਆਪਾਂ ਕਰੀਏ ਵੀ ਦੋ ਮੁੱਖ ਪਾਰਟੀਆਂ ਨੇ, ਜੀ ਇੱਕ ਸੱਤਾਧਾਰੀ ਹੈ, ਉਹ ਤਾਂ ਪਹੁੰਚੇ ਹੀ ਨਹੀਂ ਹੈਗੇ।
ਹਾਂ ਹਾਂ ਜੀ ਜੀ ਜੀ।
ਇਹਨਾਂ ਨੂੰ ਹੁਣ ਕੀ ਲਿਆ ਜਾ ਸਕਦਾ, ਜਦ ਕਿ ਇਹ ਇੱਕ ਐਸਕੇਐਮ ਨੇ ਸਰਬਦਲ ਪਾਰਟੀ ਮੀਟਿੰਗ ਬੁਲਾਈ ਸੀ, ਇਹਦੇ ਵਿੱਚੋਂ ਕਿਸਾਨਾਂ ਦੇ ਮਸਲੇ, ਪਾਣੀ ਦਾ ਮਸਲਾ ਅਤੇ ਜਿਹੜਾ ਹੈਗਾ ਓਪਨ ਵਪਾਰ ਦਾ ਮਸਲਾ, ਇਹਨਾਂ ਮਸਲਿਆਂ ਦੇ ਉੱਪਰ ਗੰਭੀਰਤਾ ਨਾਲ ਗੱਲ ਹੋਣੀ ਸੀ, ਗੰਭੀਰਤਾ ਨਾਲ ਗੱਲ ਹੋਈ ਵੀ ਹੈ ਤੇ ਉਹਦੇ ਵਿੱਚ ਉਹਨਾਂ ਨੇ ਆਪਣੇ ਪੱਖ ਰੱਖਣੇ ਸੀ। ਪਰੰਤੂ ਜਦ ਕਿ ਸਰਕਾਰ ਨੇ ਤਾਂ ਬਿਲਕੁਲ ਹੀ ਉਦਾਸੀਨਤਾ ਧਾਰਨ ਕਰ ਲਈ ਤੇ ਆਪੋਜੀਸ਼ਨ ਪਾਰਟੀ ਜਿਹੜੀ ਮੁੱਖ ਵਿਰੋਧੀ ਪਾਰਟੀ ਹੈ, ਜਿਹੜੀ ਮੁੱਦਿਆਂ ਨੂੰ ਚੱਕਦੀ ਹੈ ਜਾਂ ਸਰਕਾਰ ਦੇ ਖਿਲਾਫ ਹੈ, ਉਹ ਵੀ ਇਸ ਤਰ੍ਹਾਂ ਦਾ ਰਵੱਈਆ। ਇਹਦੇ ਤੋਂ ਇਹ ਲੱਗਦਾ ਬਈ ਦੋਨੇ ਪਾਸੋਂ ਲੱਗਦਾ ਵੀ ਜਾਂ ਤਾਂ ਉਹਨਾਂ ਪਾਰਟੀਆਂ ਦਾ ਰੁਖ ਬਦਲ ਗਿਆ ਜਾਂ ਫਿਰ ਕਿਸਾਨਾਂ ਦੇ ਜਿਹੜੀ ਐਸਕੇਐਮ ਹੈ ਇਸ ਤੋਂ ਬਾਅਦ ਲੰਮੇ ਸਮੇਂ ਤੋਂ ਜਿਹੜੇ ਮੋਰਚੇ ਤੋਂ ਬਾਅਦ ਜਿਸ ਤਰ੍ਹਾਂ ਦੀ ਉਹਨਾਂ ਦੀਆਂ ਗਤੀਵਿਧੀਆਂ ਹੋਈਆਂ ਨੇ, ਜਿਸ ਤਰ੍ਹਾਂ ਦੇ ਉਹਨਾਂ ਦੇ ਕਾਰਜ ਹੋਏ ਨੇ ਜਾਂ ਇਲੈਕਸ਼ਨ 'ਚ ਸ਼ਾਮਲ ਹੋਏ ਨੇ ਜਾਂ ਫਿਰ ਉਹ ਇਲੈਕਸ਼ਨ ਲੜੀ ਹੈ ਤੇ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਮਿਲਿਆ ਨਹੀਂ ਹੈਗਾ ਕੁਝ ਵੀ, ਤੇ ਇਸ ਤੋਂ ਬਾਅਦ ਜਿਵੇਂ ਕਿ ਆ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੇ ਉਹਨਾਂ ਨੇ ਆਪਣਾ ਧਰਨੇ ਦਿੱਤੇ ਸੀ ਪੱਕੇ ਤੇ ਉਹਨਾਂ ਨੂੰ ਸਰਕਾਰ ਨੇ ਹਟਾਇਆ ਗਿਆ। ਤੇ ਉਹਦੇ ਤੋਂ ਲੱਗਦਾ ਵੀ ਕਿਸਾਨਾਂ ਪ੍ਰਤੀ ਜਿਹੜੀ ਸਰਕਾਰੀ ਤੇ ਵਿਰੋਧੀ ਧਿਰ ਦਾ ਕੁਛ ਰਵੱਈਆ ਵੱਖਰੇ ਤਰ੍ਹਾਂ ਦਾ ਲੱਗ ਰਿਹਾ, ਜਾਂ ਇਹ ਹੁਣ ਇਹਨਾਂ ਪਰਿਸਥਿਤੀਆਂ ਦੇ ਵਿੱਚ ਇਹ ਲੱਗਦਾ ਵੀ ਉਹ ਇਹਨਾਂ ਨੂੰ ਕੋਈ ਬਹੁਤੀ ਅਹਿਮੀਅਤ ਨਹੀਂ ਦੇਣਾ ਚਾਹ ਰਹੇ, ਇਹ ਵੀ ਹੋ ਸਕਦਾ। ਦੂਸਰੇ ਪਾਸੇ ਇਹ ਵੀ ਹੋ ਸਕਦਾ ਬਈ ਸਰਕਾਰ ਨੇ ਕਿਉਂਕਿ ਧਰਨੇ ਜ਼ਬਰਦਸਤੀ ਚੁਕਾਏ ਸਨ, ਫੋਰਸ ਦੇ ਨਾਲ ਚੁਕਾਇਆ ਸੀ, ਉਹ ਇਸ ਕਰਕੇ ਵਿਰੋਧ ਤੋਂ ਵੀ ਡਰਦੇ ਨਾ ਇਹ ਵੀ ਇਹਦਾ ਹੁਣ ਜਵਾਬ ਦੇਣਾ ਪਏਗਾ ਇਸ ਪੱਖ ਤੋਂ ਵੀ। ਪਰੰਤੂ ਡੈਮੋਕ੍ਰੇਸੀ ਹੈ, ਇਹਦੇ ਵਿੱਚ ਸਾਰੀਆਂ ਧਿਰਾਂ ਨੂੰ ਚਾਹੇ ਕਿੰਨਾ ਵੀ ਮਾਮਲਾ ਹੋਵੇ, ਆਪਾਂ ਜਦੋਂ ਪੰਜਾਬ 'ਚ ਦੇਖਦੇ ਹਾਂ, ਪੰਜਾਬ ਦੇ ਵਿੱਚ ਜਦੋਂ ਅੱਤਵਾਦ ਦੇ ਦੌਰ ਦੇ ਵਿੱਚ ਬੜੇ ਵੱਡੇ ਵੱਡੇ ਮਸਲੇ ਗਾਹਾਂ ਤੱਕ ਚਲੇ ਗਏ ਸੀ, ਉਦੋਂ ਵੀ ਇਸ ਤਰ੍ਹਾਂ ਦੀਆਂ ਮੀਟਿੰਗਾਂ ਸਰਬਦਲੀਆਂ ਜਾਂ ਸਰਕਾਰ ਵੱਲੋਂ ਜਾਂ ਕਿਸੇ ਵੱਲੋਂ ਬੁਲਾਈਆਂ ਜਾਂਦੀਆਂ ਸਨ, ਉਹਨਾਂ ਦੇ ਵਿੱਚ ਸ਼ਮੂਲੀਅਤ ਹੁੰਦੀ ਸੀ। ਇੱਕ ਗੱਲਬਾਤ ਦਾ ਡਾਇਲੌਗ, ਇੱਕ ਸੰਵਾਦ ਤਾਂ ਜ਼ਰੂਰ ਰਚਾਉਣ ਦੀ ਜ਼ਰੂਰਤ ਹੁੰਦੀ ਹੈ। ਬੇਸ਼ੱਕ ਮਾਮਲਾ ਇਹ ਕਿੰਨਾ ਵੀ ਪੇਚੀਦਾ ਹੋਵੇ, ਇਹ ਸਾਰੇ ਮਾਮਲੇ ਤਾਂ ਗੱਲਬਾਤ ਦੇ ਨਾਲ ਹੀ ਹੱਲ ਹੋਣੇ ਨੇ ਨਾ।
ਬਿਲਕੁਲ ਡਾਕਟਰ ਸਾਹਿਬ, ਅੱਜ ਦੀ ਜਿਹੜੀ ਹੈ ਆਲ ਪਾਰਟੀ ਦੀ ਬੈਠਕ ਜਿਹੜੀ ਐਸਕੇਐਮ ਵੱਲੋਂ ਸੱਦੀ ਗਈ ਸੀ, ਉਹਦਾ ਅੰਦਰੂਨੀ ਜਿਹੜਾ ਸਿਲਸਿਲਾ ਕਿਵੇਂ ਰਿਹਾ ਉਹ ਤੁਸੀਂ ਖੁੱਲ੍ਹ ਕੇ ਦੱਸਿਆ। ਖੈਰ, ਵਿਰੋਧੀ ਧਿਰਾਂ ਨੇ ਖਾਸ ਕਰਕੇ ਜਿਹੜੀ ਆਲ ਪਾਰਟੀ ਦੀ ਬੈਠਕ ਨੇ, ਇਸ ਬੈਠਕ ਦੇ ਵਿੱਚ ਐਸਕੇਐਮ ਦੇ ਅੰਦੋਲਨ ਦੇ ਨਾਲ ਮੋਢੇ ਨਾਲ ਮੋਢਾ ਜੋੜਨ ਦਾ ਜਿਹੜਾ ਹਮਾਇਤ ਦੇਣ ਦਾ ਫੈਸਲਾ ਲਿਆ, ਮੋਢੇ ਨਾਲ ਮੋਢਾ ਜੋੜ ਕੇ ਰਹਿਣ ਦਾ। ਤੇ ਨਾਲ ਹੀ ਐਸਕੇਐਮ ਨੇ ਕਿਹਾ ਕਿ ਉਹ ਦਿੱਲੀ ਦੀ ਤਰਜ਼ ਉੱਤੇ ਇਸ ਅਗਲੇ ਹੁਣ ਵਿੱਢੇ ਜਾਣ ਵਾਲੇ ਅੰਦੋਲਨ ਨੂੰ ਭਖਾਉਣਗੇ। ਮਤਲਬ ਇਸ ਮਾਮਲੇ ਦੇ ਵਿੱਚ ਜਿੱਥੇ ਪੰਜਾਬ ਸਰਕਾਰ ਵੱਲੋਂ ਲਿਆਂਦੀ ਗਈ ਲੈਂਡ ਪੂਲਿੰਗ ਨੀਤੀ ਨੂੰ ਰੱਦ ਕੀਤਾ ਗਿਆ, ਤੇ ਐਸਕੇਐਮ ਵੱਲੋਂ ਮੰਗ ਕੀਤੀ ਗਈ ਕਿ ਇਸ ਸੰਬੰਧੀ ਸਰਕਾਰ ਵੱਲੋਂ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਕਿਸਾਨੀ ਹਿੱਤਾਂ ਲਈ, ਉਹ ਤੁਰੰਤ ਵਾਪਸ ਲਿਆ ਜਾਵੇ। ਤੇ ਨਾਲ ਹੀ ਜਿਹੜੇ ਹੋਰ ਮਸਲੇ ਸਾਹਮਣੇ ਲਿਆਂਦੇ ਗਏ, ਜਿਨ੍ਹਾਂ ਦੇ ਵਿੱਚ ਅਮਰੀਕਾ ਨਾਲ ਸ਼ੁਰੂ ਕੀਤੇ ਜਾ ਰਹੇ ਫ੍ਰੀ ਟ੍ਰੇਡ ਸਮਝੌਤੇ ਚੋਂ ਖੇਤੀ ਤੇ ਸਹਾਇਕ ਧੰਦਿਆਂ ਨੂੰ ਬਾਹਰ ਰੱਖਣ ਦੀ ਵਕਾਲਤ ਤੇ ਨਾਲ ਪਾਣੀਆਂ ਦੇ ਜਿਹੜੇ ਸਮਝੌਤੇ ਪੰਜਾਬ ਨਾਲ ਸੰਬੰਧਿਤ ਹੋਰ ਵੱਖ-ਵੱਖ ਰਾਜਾਂ ਨਾਲ ਜਿਹੜੇ 25 ਸਾਲ ਤੋਂ ਵੱਧ ਹੋ ਚੁੱਕੇ ਆ ਸਮਾਂ, ਉਹ ਸਾਰੇ ਰੱਦ ਕਰਕੇ ਸਾਰਾ ਕੁਝ ਨਵੇਂ ਸਿਰੋਂ ਕਰਨ ਦੀ ਜਿਹੜੀ ਮੰਗ ਗੁਹਾਰ ਲਗਾਈ ਗਈ ਹੈ। ਐਸਕੇਐਮ ਨੇ ਬਾਅਦ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ ਵਿੱਚ ਵੱਡੇ ਆਗੂਆਂ ਦੇ ਵਿੱਚ ਬਲਬੀਰ ਸਿੰਘ ਰਾਜੇਵਾਲ, ਹਰਿੰਦਰ ਸਿੰਘ ਲੱਖੋਵਾਲ, ਰਮਿੰਦਰ ਸਿੰਘ ਪਟਿਆਲਾ, ਬੂਟਾ ਸਿੰਘ ਬੁਰਜਗਿੱਲ ਤੇ ਬੂਟਾ ਸਿੰਘ ਸ਼ਾਦੀਪੁਰ ਸਮੇਤ ਹੋਰ ਆਗੂਆਂ ਨੇ, ਜਿਨ੍ਹਾਂ ਦੇ ਵਿੱਚ ਕਾਦੀਆਂ ਸਮੇਤ ਹੋਰ ਆਗੂ ਵੀ ਸ਼ਾਮਲ ਹੋਏ, ਜਿਨ੍ਹਾਂ ਨੇ ਦੱਸਿਆ ਕਿ ਜੇਕਰ ਪੰਜਾਬ ਸਰਕਾਰ ਨੇ ਕਿਸਾਨੀ ਮੰਗਾਂ ਦੇ ਹਿੱਤਾਂ ਲਈ ਸੰਜੀਦਗੀ ਨਾ ਦਿਖਾਈ ਤਾਂ ਅਗਲਾ ਜਿਹੜਾ ਅੰਦੋਲਨ ਉਹ ਦਿੱਲੀ ਦੀ ਤਰਜ਼ ਉੱਤੇ ਜਿਵੇਂ ਜਿਹੜਾ ਪਹਿਲਾ ਅੰਦੋਲਨ ਸੀ ਉਹਦੇ ਵਾਂਗ ਆਰੰਭਿਆ ਜਾਏਗਾ ਤੇ ਪੰਜਾਬ ਭਰ ਦੇ ਵਿੱਚੋਂ ਇਸ ਅੰਦੋਲਨ ਨੂੰ ਤੋਰ ਕੇ ਫਿਰ ਵੱਡੇ ਪੱਧਰ ਤੇ ਅੱਗੇ ਭਖਾਇਆ ਜਾਏਗਾ, ਜਿਵੇਂ ਪਿਛਲੀ ਵਾਰ ਜਿਹੜਾ ਅੰਦੋਲਨ ਅੱਗੇ ਤੋਰਿਆ ਸੀ। ਖੈਰ, ਜਿਹੜੀ ਫੈਸਲੇ ਲਏ ਗਏ ਐਸਕੇਐਮ ਵੱਲੋਂ, ਉਹਦੇ ਉੱਤੇ ਫਿਰ ਅੱਜ ਪਹਿਰੇਦਾਰੀ ਲਈ ਜਿਹੜੇ ਮਤੇ ਪਾਏ ਗਏ, ਜਿਹੜੇ ਇੰਟਰਨਲ ਤੌਰ ਤੇ ਸੋਚ ਵਿਚਾਰ ਕੀਤੀ ਗਈ ਹੈ ਕਿ 30 ਜੁਲਾਈ ਨੂੰ ਟਰੈਕਟਰ ਮਾਰਚ ਪੰਜਾਬ ਭਰ ਦੇ ਵਿੱਚ ਕੀਤਾ ਜਾਏਗਾ ਤੇ 24 ਅਗਸਤ ਨੂੰ ਇੱਕ ਮਹਾ ਜਿਹੜੀ ਹੈ ਕਾਨਫਰੰਸ ਜਿਹੜੀ ਹੈ ਮੁੱਲਾਂਪੁਰ ਜਗਰਾਉਂ ਦੇ ਨੇੜੇ ਕੀਤੀ ਜਾ ਰਹੀ ਹੈ, ਉਹਦਾ ਵੀ ਫੈਸਲਾ ਲਿਆ ਗਿਆ। ਇਸ ਤੋਂ ਬਾਅਦ ਅਗਲਾ ਜਿਹੜਾ ਵੱਡਾ ਸੰਘਰਸ਼ ਘੜਨ ਦਾ ਉਹ ਐਲਾਨ ਕੀਤਾ ਗਿਆ। ਖੈਰ, ਵੇਖਣ ਵਾਲੀ ਗੱਲ ਹੈ ਕਿ ਐਸਕੇਐਮ ਜਿਹੜਾ ਪਿਛਲੇ ਸਮੇਂ ਇੱਕ ਵਾਰ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ, ਹੁਣ ਵੀ ਐਸਕੇਐਮ ਦੇ ਇਸ ਅੱਜ ਦੇ ਆਲ ਪਾਰਟੀ ਬੈਠਕ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਾਹਰ ਰਹੀ ਤੇ ਨਾਲ ਹੀ ਹੋਰ ਕਈ ਧਿਰਾਂ ਵੀ ਬਾਹਰ ਹੀ ਰਹੀਆਂ। ਮੋਟੇ ਤੌਰ ਤੇ ਕਿਹਾ ਜਾਂਦਾ ਹੈ ਕਿ ਐਸਕੇਐਮ ਹਾਲੇ ਵੀ ਦਫਾੜ ਸਥਿਤੀ ਦੇ ਵਿੱਚ ਹੀ ਹੈ। ਵੇਖਣ ਵਾਲੀ ਗੱਲ ਹੈ ਕਿ ਅਜਿਹੇ ਹਾਲਾਤ ਦੇ ਵਿੱਚ ਕੇਂਦਰ ਸਰਕਾਰ ਨਾਲ ਜਿਹੜੀ 28 ਮੱਦ ਹੈ ਜਿਹੜਾ ਫ੍ਰੀ ਟ੍ਰੇਡ ਸਮਝੌਤੇ ਸੰਬੰਧੀ ਤੇ ਪੰਜਾਬ ਸਰਕਾਰ ਨਾਲ ਲੈਂਡ ਪੂਲਿੰਗ ਨੀਤੀ ਸੰਬੰਧੀ ਜਿਹੜਾ ਅੰਦੋਲਨ ਹੈ ਉਹ ਕਿਵੇਂ ਭਖਾਇਆ ਜਾਏਗਾ, ਜਦੋਂ ਕਿ ਪੰਜਾਬ ਸਰਕਾਰ ਲੈਂਡ ਪੂਲਿੰਗ ਨੀਤੀ ਨੂੰ ਕਿਸਾਨ ਹਿਤੈਸ਼ੀ ਦੱਸ ਰਹੀ ਹੈ। ਐਸਕੇਐਮ ਨੇ ਅੱਜ ਜਿਹੜਾ ਵੱਡੇ ਤੌਰ ਤੇ ਆਖਿਆ ਕਿ ਇਹ ਜਿਹੜਾ ਇਸ ਸੰਬੰਧੀ ਜਿਹੜਾ ਸਰਕਾਰ ਵੱਲੋਂ ਨੋਟੀਫਿਕੇਸ਼ਨ ਹੈ ਉਹ ਰੱਦ ਹੋਣਾ ਚਾਹੀਦਾ ਹੈ। ਖੈਰ, ਇਸ ਸਿਲਸਿਲੇ ਦੇ ਨਾਲ ਹੀ ਅੱਜ ਇੱਕ ਵੱਡੇ ਪੱਧਰ ਉੱਤੇ ਵੱਖਰੀ ਚਰਚਾ ਵੀ ਰਹੀ ਕਿ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਪ੍ਰਤੀ ਮੰਦ ਭਾਵਨਾ ਦੀਆਂ ਜਿਹੜੀਆਂ ਪਿਛਲੇ ਸਮੇਂ ਤੋਂ ਈਮੇਲਸ ਆ ਰਹੀਆਂ ਸਨ, ਇਸ ਤੋਂ ਪਹਿਲਾਂ 5 ਈਮੇਲਸ ਅਜਿਹੀਆਂ ਆਈਆਂ ਤੇ ਉਸ ਤੋਂ ਬਾਅਦ ਮਾਮਲਾ ਹਰਕਤ ਦੇ ਵਿੱਚ ਆਇਆ, ਪੰਜਾਬ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਰਕਤ ਦੇ ਵਿੱਚ ਆਉਂਦੇ ਹੈ ਤੇ ਅੱਜ ਪੰਜਾਬ ਪੁਲਿਸ ਵੱਲੋਂ ਇੱਕ ਦਾਅਵਾ ਕੀਤਾ ਗਿਆ ਸੀ ਕਿ ਫਰੀਦਾਬਾਦ ਤੋਂ ਇੱਕ ਸਾਫਟਵੇਅਰ ਇੰਜੀਨੀਅਰ ਨੂੰ, ਜਿਹਦਾ ਨਾਮ ਸ਼ੁਭਮ ਵਗੈਰਾ ਦੱਸਿਆ ਜਾਂਦਾ ਹੈ, ਉਹਨੂੰ ਪੁਲਿਸ ਨੇ ਆਪਣੀ ਗ੍ਰਿਫਤ ਦੇ ਵਿੱਚ ਲਿਆ ਤੇ ਇਨਵੈਸਟੀਗੇਸ਼ਨ ਵੱਡੇ ਪੱਧਰ ਉੱਤੇ ਜਾਰੀ ਹੈ ਤੇ ਨਾਲ ਹੀ ਤਾਮਿਲਨਾਡੂ ਤੱਕ ਜੁੜੀਆਂ ਤਾਰਾਂ ਦਾ ਵੀ ਖੁਲਾਸਾ ਕੀਤਾ ਗਿਆ। ਪਰ ਅਜਿਹੇ ਤੋਂ ਤੁਰੰਤ ਬਾਅਦ ਫਿਰ ਇੱਕ ਛੇਵੀਂ ਮੇਲ ਧਮਕੀ ਭਰੀ, ਉਹ ਵੀ ਸ਼੍ਰੋਮਣੀ ਕਮੇਟੀ ਨੂੰ ਆਉਣੀ ਆਪਣੇ ਆਪ ਦੇ ਵਿੱਚ ਇੱਕ ਉਸਨੇ ਵੱਖਰੀ ਵੱਡੀ ਚਰਚਾ ਛੇੜ ਦਿੱਤੀ। ਅਜਿਹੇ ਦੌਰਾਨ ਹੀ ਵਿਰੋਧੀ ਧਿਰ ਦੇ ਨੇਤਾ ਤੇ ਕਾਂਗਰਸ ਦੇ ਵੱਡੇ ਆਗੂ ਪ੍ਰਤਾਪ ਸਿੰਘ ਬਾਜਵਾ ਵੀ ਸ਼੍ਰੋਮਣੀ ਕਮੇਟੀ ਦੇ ਮੁੱਖ ਦਫ਼ਤਰ ਪਹੁੰਚਦੇ ਆ। ਉੱਥੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਤੇ ਹੋਰ ਅਧਿਕਾਰੀਆਂ ਨਾਲ ਉਹ ਗੱਲਬਾਤ ਕਰਦੇ ਆ ਤੇ ਇਸ ਉਪਜੇ ਮਾਮਲੇ ਉੱਤੇ ਸਾਰੀ ਸਥਿਤੀ ਉੱਤੇ ਉਹ ਕਹਿਣ ਦਾ ਭਾਵ ਕਿ ਜਾਇਜ਼ਾ ਲੈਂਦੇ ਆ। ਉਹਨਾਂ ਦੇ ਨਾਲ ਹੀ ਅੰਮ੍ਰਿਤਸਰ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਗੁਰਜੀਤ ਸਿੰਘ ਔਜਲਾ ਸਮੇਤ ਹੋਰ ਆਗੂ ਵੀ ਸਨ। ਅਜਿਹੇ ਦੌਰਾਨ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਪੰਜਾਬ ਸਰਕਾਰ ਇਸ ਮਾਮਲੇ ਦੇ ਵਿੱਚ ਹੋਰ ਸੁਹਿਰਦ ਹੋਵੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਦਰਬਾਰ ਸਾਹਿਬ ਆਣ ਕੇ ਇਸ ਮਾਮਲੇ ਸੰਬੰਧੀ ਜਾਇਜ਼ਾ ਲੈਣ ਤੇ ਆਲ ਪਾਰਟੀ ਦੀ ਬੈਠਕ ਵੀ ਅੰਮ੍ਰਿਤਸਰ ਦੇ ਵਿੱਚ ਸੱਦਣ, ਤਾਂ ਕਿ ਅਜਿਹਾ ਜਿਹੜਾ ਧਮਕੀ ਭਰਿਆ ਈਮੇਲਸ ਆ ਰਿਹਾ, ਇਹਦੇ ਪਿੱਛੇ ਕੀ ਰਾਜ ਹੈ, ਕਿਸ ਤਰ੍ਹਾਂ ਦੀ ਕੋਈ ਸਾਜ਼ਿਸ਼ ਹੈ ਤੇ ਵੱਡੇ ਪੱਧਰ ਉੱਤੇ ਪੱਕੇ ਪੈਰੀ ਇਸ ਸਾਰੇ ਮਾਮਲੇ ਨੂੰ ਨਿਬੇੜਿਆ ਜਾਣਾ ਚਾਹੀਦਾ ਹੈ। ਪ੍ਰਤਾਪ ਸਿੰਘ ਬਾਜਵਾ ਨੇ ਇਸ ਮਾਮਲੇ ਦੇ ਵਿੱਚ ਭਾਵੇਂ ਜਿਸ ਤਰ੍ਹਾਂ ਕਿ ਉਹ ਇਸ ਤੋਂ ਪਹਿਲਾਂ ਵਿਧਾਨ ਸਭਾ ਦੇ ਵਿੱਚ ਵੱਡੇ ਦੋਸ਼ ਪਰ ਦੋਸ਼ ਉੱਤੇ ਸਰਕਾਰ ਨੂੰ ਲੈਂਦੇ ਨੇ, ਉਹਨਾਂ ਨੇ ਭਾਵੇਂ ਸਰਕਾਰ ਨੂੰ ਅਜਿਹੇ ਤਰ੍ਹਾਂ ਕਟਹਿਰੇ ਦੇ ਵਿੱਚ ਤਾਂ ਨਹੀਂ ਲਿਆ, ਪਰੰਤੂ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰ ਇਸ ਮਾਮਲੇ ਦੇ ਵਿੱਚ ਵੱਡੇ ਪੱਧਰ ਤੇ ਹੋਰ ਸੰਜੀਦਾ ਹੋਵੇ, ਮੁੱਖ ਮੰਤਰੀ ਖੁਦ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਉਹ ਅਗਵਾਈ ਕਰਨ ਤੇ ਅੰਮ੍ਰਿਤਸਰ ਦੇ ਵਿੱਚ ਹੀ ਆਲ ਪਾਰਟੀ ਦੀ ਬੈਠਕ ਸੱਦੀ ਜਾਵੇ। ਦੂਜੇ ਬੰਨੇ ਪੰਜ ਮੈਂਬਰੀ ਧਿਰ ਜਾਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਧਿਰ ਇੰਨੀ ਦਿਨੀ ਕਾਫੀ ਚਰਚਾ ਦੇ ਵਿੱਚ ਹੈ। ਇਹਨਾਂ ਵੱਲੋਂ ਅਗਲਾ ਪ੍ਰੋਗਰਾਮ ਕੀ ਉਲੀਕਿਆ ਜਾਣਾ ਹੈ? ਅੱਜ ਚੰਡੀਗੜ੍ਹ ਦੇ ਵਿੱਚ ਵੱਡੇ ਪੱਧਰ ਉੱਤੇ ਲਲਿਤ ਹੋਟਲ ਦੇ ਵਿੱਚ ਅਹਿਮ ਬੈਠਕ ਜਿਹੜੀ ਉਹ ਜਾਰੀ ਹੈ ਤੇ ਪਤਾ ਲੱਗਾ ਸ਼ਾਮੀ ਉਹ ਸ਼ੁਰੂ ਹੋਈ ਤੇ ਦੇਰ ਰਾਤ ਤੱਕ ਜਾਰੀ ਰਹੇਗੀ। ਨਿਰਣੇ ਕੀ ਆਉਣਗੇ ਅਗਲੇ ਪ੍ਰੋਗਰਾਮ ਦੇ ਵਿੱਚ, ਭਲਕੇ ਦੇ ਪ੍ਰੋਗਰਾਮ ਤੁਹਾਡੇ ਸਨਮੁਖ ਕਰ ਦਿੱਤੇ ਜਾਣਗੇ। ਮੋਟੇ ਤੌਰ ਤੇ ਸਮਝਿਆ ਜਾ ਰਿਹਾ, ਮੰਨਿਆ ਜਾ ਰਿਹਾ ਕਿ ਪਾਰਟੀ ਵੱਲੋਂ ਜਿਹੜੀ ਡੈਲੀਗੇਟ ਪ੍ਰਕਿਰਿਆ ਉਹ 30 ਜੁਲਾਈ ਤੱਕ ਹੀ ਹੈ। ਇਸ ਤੋਂ ਬਾਅਦ ਪਾਰਟੀ ਦੇ ਜਿਹੜੀ ਹੈ ਸੂਬਾਈ ਡੈਲੀਗੇਟ ਦੀ ਬੈਠਕ ਸੱਦੀ ਜਾਣੀ ਹੈ, ਜਿਹਦੇ ਵਿੱਚ ਪਾਰਟੀ ਦੇ ਜਿਹੜੀ ਨਵੀਂ ਘੜੀ ਜਾਣ ਵਾਲੀ ਪਾਰਟੀ ਪੰਜ ਮੈਂਬਰੀ ਧਿਰ ਦੀ ਲੀਡਰਸ਼ਿਪ ਵਾਲੀ ਜਥੇਬੰਦੀ ਦਾ ਪ੍ਰਧਾਨ ਚੁਣਿਆ ਜਾਣਾ। ਉਹ ਪ੍ਰਧਾਨ ਕਿਹੜਾ ਤੇ ਅਗਲੇ ਜਿਹੜੇ ਤਰਨਤਾਰਨ ਦੇ ਜ਼ਿਮਨੀ ਚੋਣ ਸੰਬੰਧੀ ਇਸ ਧਿਰ ਦਾ ਕੀ ਵਿਹਾਰ, ਸਿਆਸੀ ਵਿਹਾਰ ਹੋਏਗਾ, ਕਿਸ ਤਰ੍ਹਾਂ ਦੀ ਜਿਹੜੀ ਹੈ ਰਣਨੀਤੀ ਉਲੀਕੀ ਜਾਣੀ ਹੈ, ਸਮੇਤ ਹੋਰ ਪੰਥਕ ਮਾਮਲੇ ਉਹ ਅੱਜ ਵੱਡੇ ਪੱਧਰ ਉੱਤੇ ਚੰਡੀਗੜ੍ਹ ਦੇ ਵਿੱਚ ਵਿਚਾਰੇ ਜਾ ਰਹੇ ਹੈ। ਪੰਥਕ ਲਿਹਾਜ਼ ਦੀ ਲੀਡਰਸ਼ਿਪ ਦੀ ਇਸ ਬੈਠਕ ਉੱਤੇ ਵੀ ਵੱਡੇ ਪੱਧਰ ਉੱਤੇ ਪੰਜਾਬ ਦੀਆਂ ਨਜ਼ਰਾਂ ਲੱਗੀਆਂ ਹੋਈਆਂ ਨੇ। ਵੱਡੇ ਪੱਧਰ ਉੱਤੇ ਅੱਜ ਦੇ ਇਹ ਸਾਰੇ ਤਮਾਮ ਮਸਲੇ। ਖੈਰ, ਸਹਿਯੋਗ ਲਈ ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਖੈਰ, ਦੇਖਦੇ ਰਹੋ ਚੈਨਲ e-Mission Punjabi. ਰੱਬ ਰਾਖਾ।
E mission Punjabi.